ਹੁੰਦੇ ਆ ਵੀ ਕਿਸ ਤਰੀਕੇ ਦੇ ਨਾਲ, ਜਦੋਂ ਤਾਂ ਆਪਾਂ ਰੇਡੀਓ ਤੋਂ ਕਹਿੰਦੇ ਵੀ ਗੁਰਬਾਣੀ ਦੀ ਵਰਤੋਂ ਕਰਨ ਦੇ ਉੱਤੇ ਬੈਨ ਲੱਗਣਾ ਚਾਹੀਦਾ,
ਹੂੰ ਆਹ
ਉਸ ਵੇਲੇ ਪਿੱਟ ਸਿਆਪਾ ਪਾਉਂਦੇ ਆ ਵੀ ਇਹ ਗੁਰਬਾਣੀ ਦੇ ਵਿਰੋਧੀ ਆ, ਗੁਰਬਾਣੀ ਦੇ ਵਿਰੋਧੀ ਆ।
ਹੂੰ
ਪਰ ਜਿਸ ਤਰੀਕੇ ਦੇ ਨਾਲ ਇਹ ਲਾਂਬੇ ਵਰਗੇ ਗੁਰਬਾਣੀ ਦੀਆਂ ਪੰਕਤੀਆਂ ਦੀ ਵਰਤੋਂ ਕਰਦੇ ਪਏ
ਆਹ
ਕੋਈ ਵੀ ਜਿਹੜਾ ਗੁਰਬਾਣੀ ਨੂੰ ਪੜ੍ਹਨ ਵਾਲਾ, ਖਾਸ ਕਰਕੇ ਖਾਲਸਾ ਨਿਊਜ਼ ਵਾਲੇ ਪ੍ਰਭਦੀਪ ਵਰਗੇ ਜਿਹੜੇ ਉਦੋਂ ਇਹ ਸਭ ਤੋਂ ਵੱਧ ਰੌਲਾ ਪਾਉਂਦੇ ਸੀਗੇ,
ਹੂੰ
ਉਹੀ ਇਹਨੂੰ ਸੋਚ ਕੇ, ਇਹਨੂੰ ਸੁਣ ਕੇ ਦੱਸ ਦੇਣ ਵੀ ਕਿ ਵਾਕਈ ਗੁਰਬਾਣੀ ਦੀਆਂ ਪੰਕਤੀਆਂ ਦੀ ਇਸ ਤਰੀਕੇ ਦੇ ਨਾਲ ਵਰਤੋਂ ਕਰਨ ਦੇ ਉੱਤੇ ਪਾਬੰਦੀ ਨਹੀਂ ਲੱਗਣੀ ਚਾਹੀਦੀ।
ਹੂੰ
ਹਾਂ, ਕਲਿੱਪ ਦੇ ਵਿੱਚ ਨਾ ਬਾਬੇ ਫਰੀਦ ਦੀਆਂ ਦੋ ਪੰਕਤੀਆਂ ਇਹਨਾਂ ਨੇ ਵਰਤੀਆਂ।
ਹੂੰ
ਹੁਣ ਉਹ ਸਾਰਾ ਸ਼ਬਦ ਬਾਬੇ ਫਰੀਦ ਦਾ ਜਿਹੜਾ ਹੈਗਾ ਬੜਾ ਪਿਆਰਾ ਵਾ, ਜਾਣੀ ਕਈਆਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਉਹ ਗਾਇਆ ਵੀ ਹੋਇਆ ਵਾ, ਅਸੀਂ ਸੁਣ ਸੁਣ ਕੇ ਝੂਮਦੇ ਵੀ ਆ ਜਿੱਦਾਂ ਉਹ ਉਹਦੀ ਵਿਆਖਿਆ ਵੀ ਕਈ ਵਾਰੀ ਅਸੀਂ ਕੀਤੀ ਆ, ਕਈ ਵਾਰੀ ਸੁਣੀ ਆ, ਕਰੀਬਨ ਕਰੀਬਨ ਸਾਰੇ ਪ੍ਰਚਾਰਕਾਂ ਨੇ ਉਹਦੀ ਵਿਆਖਿਆ ਕੀਤੀ ਹੋਣੀ।
ਯਾ ਹੂੰ ਹਾਂਜੀ।
ਪਰ ਕਿਸ ਸੰਦਰਭ ਦੇ ਵਿੱਚ ਉਹ ਸ਼ਬਦ ਬਾਬੇ ਫਰੀਦ ਦਾ ਉਚਾਰਨ ਕੀਤਾ ਹੋਇਆ ਤੇ ਆਪਣੇ ਸਵਾਰਥਾਂ ਵਾਸਤੇ ਕਿਸ ਸੰਦਰਭ ਦੇ ਵਿੱਚ ਲਿਜਾ ਕੇ ਇਹ ਲਾਂਬਾ ਬਾਬੇ ਫਰੀਦ ਦੇ ਉਸ ਸ਼ਬਦ ਦੀਆਂ ਉਹਨਾਂ ਪੰਕਤੀਆਂ ਨੂੰ ਵਰਤਦਾ ਪਿਆ।
ਹੂੰ ਹੂੰ ਹੂੰ
ਹੁਣ ਪੰਕਤੀਆਂ, ਚੱਲ ਮੈਂ ਪਹਿਲਾਂ ਗੱਲ ਕਰ ਲੈਂਦਾ ਉਹ ਵੀ ਪੰਕਤੀਆਂ ਬਾਬਾ ਫਰੀਦ ਇਸ ਸਰੀਰ ਦੀ ਨਾਸ਼ਮਾਨਤਾ ਦੇ ਸੰਬੰਧ ਵਿੱਚ ਦੱਸਦੇ ਪਏ ਆ।
ਯਾ
ਉਹ ਪੰਕਤੀਆਂ ਵੀ ਚੱਲੇ ਚੱਲਣ ਹਾਰ ਵਿਚਾਰਾ ਲੈ ਮਨੋ, ਗੰਢੇਂਦਿਆਂ ਛੇਵਾਂ ਤੁੜੰਦਿਆਂ ਹਿੱਕ।
ਹੂੰ ਤੁੜਿੰਦਿਆਂ ਇੱਕ ਖਿਨੋ।
ਮੈਂ ਕਹਿੰਦਾ ਜਿਹੜਾ ਥੋੜਾ ਜਿੰਨਾ ਵੀ ਗੁਰਬਾਣੀ ਨੂੰ ਪੜ੍ਹਨ ਵਾਲਾ, ਗੁਰਬਾਣੀ ਨੂੰ ਸੁਣਨ ਵਾਲਾ ਹੋਊਗਾ, ਓਪਰੀ ਨਜ਼ਰੇ ਵੀ ਜਿਹੜਾ ਗੁਰਬਾਣੀ ਦੇ ਨਾਲ ਥੋੜੀ ਬਹੁਤੀ ਸਾਂਝ ਪਾਉਣ ਵਾਲਾ ਹੋਊਗਾ, ਉਹਨੂੰ ਵੀ ਇਹਨਾਂ ਪੰਕਤੀਆਂ ਦੇ ਅਰਥਾਂ ਦਾ ਪਤਾ ਆ
ਆਹ ਹੂੰ
ਵੀ ਬਾਬਾ ਫਰੀਦ ਜੀ ਕੀ ਗੱਲ ਕਰਦੇ ਪਏ ਆ।
ਆਹ
ਯਾਨੀ ਕਿ ਹਾਂ ਪੰਕਤੀ ਵੀ ਗੰਢੇਂਦਿਆਂ ਛੇਵਾਂ ਤੁੜੰਦਿਆਂ ਇੱਕ ਖਿਨੋ, ਇਹ ਤੇ ਇੱਕ ਕਿਸਮ ਦਾ ਪੰਜਾਬ ਦੇ ਵਿੱਚ ਮੁਹਾਵਰਾ ਬਣ ਚੁੱਕਾ ਹੋਇਆ, ਲੋਕਾਂ ਦੇ ਮੂੰਹ ਦੇ ਉੱਤੇ ਚੜਿਆ ਹੋਇਆ
ਯਾ ਹੂੰ
ਵੀ ਜਿਹੜਾ ਸਰੀਰ ਆ ਮਾਂ ਦੇ ਪੇਟ ਦੇ ਵਿੱਚ ਮੁਕੰਮਲ ਹੁੰਦਿਆਂ ਹੋਇਆਂ ਛੇ ਮਹੀਨੇ ਤੱਕ ਦਾ ਸਮਾਂ ਲੱਗ ਜਾਂਦਾ ਇਹਦਾ, ਪੂਰੇ ਅੰਗ ਇਹਦੇ ਸਾਰਾ ਕੁਝ ਜਿਹੜਾ ਹੈਗਾ ਬਣਤਰ ਇਹਦੀ ਹੋਂਦ ਵਿੱਚ ਆਉਂਦਿਆਂ ਇਹ ਮੁਕੰਮਲ ਹੁੰਦਿਆਂ ਹੋਇਆਂ ਵੀ ਪਾਣੀ ਦੀ ਇੱਕ ਬੂੰਦ ਤੋਂ ਲੈ ਕੇ ਸਫ਼ਰ ਕਰਦਾ ਕਰਦਾ ਜਦੋਂ ਇਹ ਮੁਕੰਮਲ ਹੁੰਦਾ ਛੇ ਮਹੀਨਿਆਂ ਤੱਕ ਦਾ ਸਮਾਂ ਲੱਗ ਜਾਂਦਾ।
ਯਾ ਹੂੰ ਆਹ
ਪਰ ਬਿਨਸਣ ਲੱਗਾ ਜਿਹੜਾ ਹੈਗਾ ਛੇ ਮਹੀਨੇ ਥੋੜੀ ਲਾਉਂਦਾ, ਫਿਰ ਬਿਨਸਣ ਲੱਗਾ ਤਾਂ ਇੱਕ ਛਿੰਨ ਦੇ ਵਿੱਚ ਬਿਨਸ ਜਾਂਦਾ, ਪਤਾ ਹੀ ਨਹੀਂ ਵੀ ਗੰਢੇਂਦਿਆਂ ਛੇ ਮਾਹ ਤੁੜੰਦਿਆਂ ਇੱਕ ਖਿਨੋ।
ਹੂੰ ਯਾ ਹੂੰ ਇੱਕ ਖਿਨੋ।
ਗੱਲ ਕਾਹਦੀ ਕੀਤੀ ਜਾ ਰਹੀ ਆ? ਸਾਡੇ ਇਸ ਸਰੀਰ ਦੀ,
ਹੂੰ
ਵੀ ਜਿਹਦੀ ਬਣਤਰ ਬਣਦਿਆਂ ਬਣਦਿਆਂ ਛੇ ਮਹੀਨੇ ਤੱਕ ਦਾ ਸਮਾਂ ਲੱਗ ਜਾਂਦਾ, ਪਰ ਇਹਦੇ ਬਿਨਸਣ ਲੱਗਿਆਂ ਛਿਨ ਮਾਤਰ ਦਾ ਸਮਾਂ ਲੱਗਦਾ। ਜਦੋਂ ਕੋ ਬਾਣੀ ਇਹ ਕਹਿੰਦੀ ਆ ਵੀ ਹਮ ਆਦਮੀ ਹਾਂ ਇੱਕ ਦਮੀ,
ਹੂੰ
ਵੀ ਇੱਕਦਮ ਦਾ ਵੀ ਸਾਨੂੰ ਕੋਈ ਭਰੋਸਾ ਨਹੀਂ।
ਯਾ
ਹੁਣ ਉਹ ਪੂਰਾ ਸ਼ਬਦ ਜਿਹੜਾ ਹੈਗਾ ਬਾਬੇ ਫਰੀਦ ਦਾ ਇਸੇ ਸੰਬੰਧ ਦੇ ਵਿੱਚ ਆ, ਜਗਤ ਦੀ ਨਾਸ਼ਮਾਨਤਾ ਦੇ ਸੰਬੰਧ ਵਿੱਚ, ਇਸ ਸਰੀਰ ਦੇ ਬਿਨਸਨਹਾਰ ਸੰਸਾਰ ਦੇ ਸੰਬੰਧ ਦੇ ਵਿੱਚ।
ਹਾਂਜੀ। ਯਾ
ਪਰ ਇਸ ਸ਼ਬਦ ਨੂੰ ਜੋੜਿਆ ਕਿੱਥੇ ਜਾ ਰਿਹਾ?
ਹੂੰ
ਜੋੜਿਆ ਜਾ ਰਿਹਾ ਵਾ ਲਾਂਬੇ ਵੱਲੋਂ ਪਰੰਪਰਾਵਾਂ ਦੇ ਨਾਲ, ਵੀ ਪਰੰਪਰਾਵਾਂ ਗੁਰੂ ਸਾਹਿਬ ਤੋਂ ਚੱਲੀਆਂ, ਬਣਦਿਆਂ ਬਣਦਿਆਂ ਹਜ਼ਾਰਾਂ ਸਾਲਾਂ ਦਾ ਸਮਾਂ ਲੱਗ ਗਿਆ, ਪਰ ਤੋੜ ਦਿੱਤੀਆਂ ਕਹਿੰਦੇ ਇੱਕ ਦਿਨ ਦੇ ਵਿੱਚ।
ਹੂੰ ਹੂੰ
ਜਦੋਂ ਕੁਲਦੀਪ Singh ਗੜਗੱਜ ਨੂੰ ਸਰੋਪਾ ਦੇ ਦਿੱਤਾ, ਉੱਥੇ ਛਿਨ ਮਾਤਰ ਦੇ ਵਿੱਚ ਉਹ ਪਰੰਪਰਾਵਾਂ ਤੋੜ ਦਿੱਤੀਆਂ। ਕਿ ਹੁਣ ਇਹ ਗੁਰਬਾਣੀ ਦੀ ਬੇਅਦਬੀ ਨਹੀਂ ਕੀਤੀ ਜਾ ਰਹੀ
ਯਾ
ਜਿਸ ਤਰੀਕੇ ਦੇ ਨਾਲ ਇਹ ਗੁਰਬਾਣੀ ਨੂੰ ਪੇਸ਼ ਕਰ। ਤੁਸੀਂ ਲਾ ਲਓ, ਪਹਿਲਾਂ ਸੁਣ ਲਓ, ਫਿਰ ਆਪਾਂ ਇਹਦੇ ਉੱਤੇ ਹੋਰ ਗੱਲ ਕਰ ਲੈਂਦੇ ਹਾਂ।
ਹੂੰ ਹਾਂਜੀ।
ਥੋੜੀ ਉੱਚੀ ਆਵਾਜ਼ ਕਰ ਦਿਓ ਜਾਂ ਉਦਾਂ ਹੀ ਮੈਂ ਚਲਾ ਦਿਓ। ਤੁਹਾਡੀ ਫੋਟੋ ਬੰਦ ਹੋ ਗਈ ਲੱਗਦੀ ਹੈ।
ਸਿੱਧੀ ਸਿੱਧੀ ਇੱਥੇ ਇੱਥੇ ਚਲਾ ਦੇਣੀ।
ਸਾਹਿਬ ਨੇ ਆਪਣੀਆਂ ਕੁਰਬਾਨੀਆਂ, ਸਿਰਫ ਇਹ ਕਹਿ ਸਕਦਾ, ਜਿਹੜੀਆਂ ਪਰੰਪਰਾਵਾਂ ਮਾਨਤਾਵਾਂ ਗੁਰੂ ਸਾਹਿਬ ਨੇ ਆਪਣੀਆਂ ਕੁਰਬਾਨੀਆਂ ਦੇ ਕੇ, ਸਾਹਿਬਜ਼ਾਦਿਆਂ ਦੇ ਸ਼ਹਾਦਤਾਂ ਦੇ ਕੇ, ਔਰ ਉਹ ਗੁਰੂ ਕਲ ਗੁਰੂ ਕਲਗੀਧਰ ਪਾਤਸ਼ਾਹ ਦਾ ਉਹ ਸਥਾਨ ਜਿੱਥੇ ਕੇਸ ਸੀਸ ਦੇ ਕੇ ਉੱਥੇ ਉਹ ਜਿਹੜੀ ਅੰਮ੍ਰਿਤ ਦੀ ਦਾਤ ਦਿੱਤੀ, ਉੱਥੋਂ ਜਿਹੜਾ ਸਾਰਾ ਉਹ ਜਿਹੜੀਆਂ ਪਰੰਪਰਾਵਾਂ ਬਣਾਉਂਦਿਆਂ, ਹਜ਼ੂਰ ਕਹਿੰਦੇ ਆ, ਗੰਡੇਂਦਿਆਂ ਛੇ ਮਾਹ, ਤੁੜਨਦਿਆਂ ਹਿੱਕ ਖਿਨੋ, ਇਹ ਸਦੀਆਂ ਲੱਗਦੀਆਂ ਬਣਦਿਆਂ, ਮਗਰ ਜਿਹੜੇ ਇਹਨੂੰ ਤੋੜਨ ਦੀ ਕੋਸ਼ਿਸ਼ ਕਰਦੇ ਆ, ਉਹ ਅਹ, ਗੁਰੂ ਗ੍ਰੰਥ ਸਾਹਿਬ ਦਾ ਹੁਕਮ ਹੈ, ਜਿਵੇਂ ਪੁੱਛੇ ਅਸਮਾਨ ਫਰੀਦਾ ਖੇਵਟ ਕਿਨ ਗਏ।
ਇੱਕ ਮਿੰਟ।
ਉਹ ਜਿਹੜੇ ਜਿਨ੍ਹਾਂ ਨੇ ਤੋੜਿਆ ਸੀ ਉਹ ਕਿੱਥੇ ਗਏ? ਕਹਿੰਦੇ ਜਾਲਣ ਗੋਰਾਂ ਨਾਲ ਉਲਾਮੇ ਜੀ ਸੇ, ਉਹ ਕਬਰਾਂ ਵਿੱਚ ਮਿੱਟੀ 'ਚ ਮਿਲ ਗਏ ਔਰ ਜਾਂ ਫਿਰ ਅਸਮਾਨ 'ਚ ਪਤਾ ਨਹੀਂ ਕਿਧਰੇ ਗਾਇਬ ਹੋ ਗਏ ਜੀ। ਤੁਸੀਂ ਬੜੇ ਵਿਸਥਾਰ 'ਚ ਦੱਸ।
ਹਾਂਜੀ।
ਹੁਣ ਇਹਦੇ ਵਿੱਚ ਪਰੰਪਰਾਵਾਂ ਕਿੱਥੋਂ ਆ ਗਈਆਂ?
ਹੂੰ
ਇਹਦੇ ਵਿੱਚ ਤੁਹਾਡੀਆਂ ਮਰਜ਼ਾਦਾਵਾਂ, ਅਕਾਲ ਤਖਤ ਦੀਆਂ ਮਰਜ਼ਾਦਾਵਾਂ ਕਿੱਥੋਂ ਆ ਗਈਆਂ?
ਹੂੰ
ਇਹਦੀ ਕਿਹੜੇ ਅੱਖਰ ਤੋਂ ਤੁਸੀਂ ਇਹ ਅੰਦਾਜ਼ਾ ਲਾ ਲਿਆ ਵੀ ਬਾਬੇ ਫਰੀਦ ਨੇ ਇਹ ਆਖਿਆ ਵੀ ਜਿਹੜੀਆਂ ਪਰੰਪਰਾਵਾਂ ਸ਼ਹੀਦੀਆਂ ਦੇ ਕੇ ਸਦੀਆਂ ਲਾ ਕੇ ਬਣਦੀਆਂ ਵਾ?
ਯਾ
ਹੁਣ ਪੂਰੇ ਸ਼ਬਦ ਦੇ ਅੰਦਰ ਕਿਧਰੇ ਕਿਸੇ ਪਰੰਪਰਾ ਦਾ ਜ਼ਿਕਰ ਨਹੀਂ ਕੀਤਾ ਹੋਇਆ ਬਾਬੇ ਫਰੀਦ ਨੇ, ਇਸ ਸਰੀਰ ਦੀ ਗੱਲ ਕੀਤੀ ਆ।
ਹੂੰ ਯਾ
ਤੇ ਜਿੱਥੇ ਫਸਦਾ ਸੀ ਉੱਥੇ ਸਕਿਪ ਕਰਕੇ ਅਗਲੀ ਪੰਕਤੀ ਦੇ ਉੱਤੇ ਪਹੁੰਚ ਗਿਆ ਵੀ ਜਿਵੇਂ ਪੁੱਛੇ ਅਸਮਾਨ ਫਰੀਦਾ ਖੇਵਟ ਗਏ।
ਖੇਵਟ ਕਿਨ ਗਏ।
ਔਰ ਹੈਰਾਨੀ ਇਸ ਗੱਲ ਦੀ ਹੈ ਵੀ ਰੰਧਾਵੇ ਵਰਗੇ ਅੱਗੇ ਹਾਂਜੀ ਹਾਂਜੀ ਕਰੀ ਜਾ ਰਹੇ ਉਸੇ ਤਰੀਕੇ ਦੇ।
ਫੋਨ ਕੋਲ ਹੀ ਆ ਤੁਹਾਡੇ?
ਹਾਂਜੀ।
ਮੈਂ ਇੱਕ ਫੋਟੋ ਭੇਜੀ ਆ, ਦੇਖਿਓ ਮਾੜੀ ਜਿਹੀ।
ਅਹ
ਇੱਕ ਸੈਕਿੰਡ ਹੀ ਲੱਗਣਾ ਤੁਹਾਨੂੰ। ਹੁਣ ਤੁਹਾਨੂੰ ਪਤਾ ਹੁਣ ਤੁਹਾਨੂੰ ਪਤਾ ਲੱਗ ਗਿਆ ਕਿਉਂ ਨਹੀਂ ਬੋਲਦੇ।
ਨਹੀਂ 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 ਉਹ ਨਹੀਂ
ਜਾਣੀ ਉੱਤੇ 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 ਸਟੇਟਸ ਪੜਿਓ ਨਾਲ।
ਹਾਂਜੀ।
ਉਹ ਉਹ ਇਹਦੇ ਘਰ ਗਿਆ,
ਹਾਂਜੀ ਹਾਂਜੀ
ਗੁਰਿੰਦਰ Singh ਢਿੱਲੋਂ ਇਹਦੇ ਘਰ ਜਾ ਕੇ ਆਇਆ।
ਬਿਲਕੁਲ ਬਿਲਕੁਲ ਜੀ।
ਹੁਣ ਤਾਰ ਕਿੱਥੋਂ ਹਿੱਲ ਰਹੀ ਆ?
ਨਹੀਂ ਤਾਂ
ਔਰ ਜਾਣੀ ਇਹ ਫੋਟੋ ਪੂਰੀ ਬੇਸ਼ਰਮੀ ਨਾਲ ਸ਼ੇਅਰ ਕਰ ਦਿੱਤੀ ਉਹਨੇ ਆਪ।
ਨਹੀਂ, ਇਹ ਮੈਂ ਇੱਥੇ ਇਹਨਾਂ ਦਾ ਵੀ ਆਪਣੇ ਖਾਲਸਾ ਨਿਊਜ਼ ਵਾਲੇ ਦਾ ਵੀ ਦੇਖਿਆ ਸੀਗਾ, ਜਦੋਂ ਇਦਾਂ ਦੀ ਗੱਲ ਆਉਂਦੀ ਹੈ ਨਾ, ਫਿਰ ਇਹ ਨਿਰਪੱਖ ਪੱਤਰਕਾਰ ਬਣ ਜਾਂਦੇ ਹੁੰਦੇ ਆ।
ਹੂੰ ਜਾ
ਫਿਰ ਅਸੀਂ ਕਹਿੰਦੇ ਵੀ ਅਸੀਂ ਨਿਰਪੱਖ, ਸਾਡਾ ਕੋਈ ਧੜਾ ਨਹੀਂ, ਅਸੀਂ ਸਾਰਿਆਂ ਦੇ ਸਾਂਝੇ ਹੈਗੇ।
ਜਾ
ਖੈਰ, ਜਿਹੜੀ ਮੈਂ ਗੱਲ ਸ਼ੁਰੂ ਵਿੱਚ ਕੀਤੀ ਸੀਗੀ ਵੀ ਗੁਰਬਾਣੀ ਨੂੰ ਅਸੀਂ ਜੋਤਿਸ਼ ਗ੍ਰੰਥ ਵਾਂਗੂ ਵਰਤਦੇ, ਖਾਸ ਕਰਕੇ ਜਦੋਂ ਅਸੀਂ ਹੁਕਮਨਾਮਿਆਂ ਦੀ ਇਸ ਤਰੀਕੇ ਦੇ ਨਾਲ ਵਿਆਖਿਆ ਕਰਨੀ ਸ਼ੁਰੂ ਕਰ ਦਿੰਦੇ
ਹੂੰ ਜਾ
ਹਾਂ, ਆਪਣੀਆਂ ਗੱਲਾਂ ਨੂੰ, ਆਪਣੀਆਂ ਮਾਨਤਾਵਾਂ ਨੂੰ, ਆਪਣੀਆਂ ਧਾਰਨਾਵਾਂ ਨੂੰ, ਜਾਂ ਜਿਸ ਧੜੇ ਦੇ ਵੱਲ ਅਸੀਂ ਖਲੋਤੇ ਹੋਏ ਹਾਂ।
ਹੂੰ
ਕਿਉਂਕਿ ਹੁਣ ਵੱਡੀ ਮੁਸ਼ਕਲ ਲਾਂਬੇ ਦੀ ਵੀ ਇਹੀ ਆ, ਧੁੰਦੇ ਹੁਣੇ ਵੀ ਆਸਾਂ ਲਾ ਕੇ ਬੈਠੇ ਹੋਏ ਆ ਵੀ ਸ਼ਾਇਦ ਇੱਕ ਮਿਸ਼ਨਰੀ ਜਿਹੜਾ ਹੈਗਾ ਵਾ ਵੀ ਉਹ ਹੁਣ ਅਕਾਲ ਤਖਤ ਦਾ ਜਥੇਦਾਰ ਬਣ ਗਿਆ ਤਾਂ ਹੁਣ ਉਹਨੇ ਨਾਨਕਸ਼ਾਹੀ ਕੈਲੰਡਰ ਲਾਗੂ ਲਾਗੂ ਕਰ ਦੇਣਾ।
ਆਹ
ਧੁੰਦੇ ਦਾ ਧੁੰਦੇ ਦੀ ਵੀ ਸਟੇਟਮੈਂਟ ਆਈ ਹੋਈ ਹੈ ਨਾ, ਇੱਕ ਕਲਿੱਪ ਫਿਰਦਾ ਵਾ, ਉਹਦੇ ਵਿੱਚ ਕਹਿੰਦਾ ਵੀ ਹੁਣ ਕੁਲਦੀਪ Singh ਗੜਗੱਜ ਜਿਹੜੇ ਹੈਗੇ ਆ ਵੀ ਅਕਾਲ ਤਖਤ ਦੇ ਜਥੇਦਾਰ ਬਣਿਆ, ਤਾਂ ਹੁਣ ਇਹ ਅਕਾਲ ਤਖਤ ਤੋਂ ਨਾਨਕਸ਼ਾਹੀ ਕੈਲੰਡਰ ਜਿਹੜਾ ਹੈਗਾ ਉਹ ਲਾਗੂ ਕਰਨਗੇ, ਯਾਨੀ ਕਿ
ਉਹ ਪਹਿਲਾਂ ਜਿੱਦਾਂ ਪ੍ਰੋਫੈਸਰ ਆਪਣੇ ਗਿਆਨੀ ਕੇਵਲ Singh ਉਹਨਾਂ ਦੇ ਟਾਈਮ ਸਾਰਾ ਕੋਈ ਮਰਿਆਦਾ ਲਾਗੂ ਸੀ, ਰਾਮ ਵਧੀਆ ਵਧੀਆ।
ਬਿਲਕੁਲ, ਯਾਨੀ ਕਿ ਊਠ ਦੇ ਬੁੱਲ ਵੱਲ ਵੇਖਦੇ ਪਏ ਅਜੇ ਵੀ ਡਿੱਗ ਡਿੱਗਣ ਡਿੱਗਣ ਵਾਲਾ ਹੀ ਆ ਹੁਣ।
ਹੂੰ
ਵੀ ਜਿਹੜਾ ਆਪਣੀ ਸਥਾਪਤੀ ਵਾਸਤੇ ਟਕਸਾਲ ਦੇ ਮੁਖੀ ਰਾਮ Singh ਦੇ ਕੋਲੋਂ ਜਾ ਕੇ ਸਰੋਪਾ ਲੈ ਰਿਹਾ, ਉਹ ਨਾਨਕਸ਼ਾਹੀ ਕੈਲੰਡਰ ਲਾਗੂ ਕਰੂਗਾ।
ਲੈ ਕਰੂਗਾ, ਲੈ ਲਿਓ ਉਹਦੇ ਕੋਲੋਂ, ਉਹਦਾ ਕੀਤਾ ਲੈ ਲਿਓ। ਨਾਲ ਇਹ ਤਾਂ ਐਵੇਂ ਧੁੰਦੇ ਨੂੰ ਤਾਂ ਵਿਚਾਰੇ ਨੂੰ ਧੁੰਦੇ ਕੋਲ ਜਾਣੀ ਨਾ, ਜਿਹੜੀ ਜਿਹੜੀ ਸਮੁੱਚਤਾ ਦੀ ਗਿਆਨੀ ਜੀ ਗੱਲ ਕਰਦੇ ਆ, ਬਹੁਤ ਬੰਦੇ ਆ ਜਦੋਂ ਨਾ ਇੱਕ ਵਿਸ਼ਾ ਦਿੰਨੇ ਤੁਸੀਂ ਇਦਾਂ ਵਿਸ਼ੇ ਤੇ ਬੋਲਣ ਦੇ ਇੰਨੇ ਮਾਹਰ ਆ, ਰਹੇ ਰੱਬ ਦਾ ਨਾਂ, ਉਹਨਾਂ ਕੋਈ ਇੰਨੀ ਸੈਂਸ ਨਹੀਂ ਹੁੰਦੀ ਵੀ ਜਿਹੜੀਆਂ ਮੈਂ ਅੱਜ ਗੱਲਾਂ ਕਹਿਣ ਲੱਗਾ ਆ, ਜਿਹੜੀਆਂ ਸਵੇਰੇ ਕਹੀਆਂ ਸੀ ਉਹਦੇ ਵਿਰੁੱਧ ਤਾਂ ਨਹੀਂ ਜਾਨੀਆਂ।
ਹਾਂਜੀ ਹਾਂਜੀ ਨਾ ਨਾ
ਇੰਨੀ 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 ਸੈਂਸ ਨਹੀਂ ਹੈਗੀ ਉਹਨਾਂ ਕੋਲ।
ਨਹੀਂ ਨਹੀਂ ਨਹੀਂ, ਹੁਣ ਨਿਹੰਗਾਂ ਦੇ ਕੋਲੋਂ ਸਪੋਰਟ ਲੈ ਰਿਹਾ ਵਾ ਕੁਲਦੀਪ Singh ਗੜਗੱਜ। ਮੈਂ ਮੈਂ ਕੋਈ ਪਤਾ ਨਹੀਂ ਛੋਟੀ ਮੋਟੀ ਸਟੇਟਮੈਂਟ ਇਹਨਾਂ ਨੇ ਦਿੱਤੀ ਹੋਵੇ ਜਾਂ ਨਾ ਦਿੱਤੀ ਹੋਵੇ, ਮੈਂ ਕਿਸੇ ਮਿਸ਼ਨਰੀ ਕਾਲਜ ਵੱਲੋਂ ਕੋਈ ਐਡਾ ਵੱਡਾ ਇਸ਼ਤਿਹਾਰ ਨਹੀਂ ਪੜ੍ਹਿਆ ਇਹਨਾਂ ਦੇ ਸਬੰਧ ਵਿੱਚ ਜਿੱਥੇ ਖੁੱਲ੍ਹ ਕੇ ਇਹਨਾਂ ਦੇ ਇਹਦੇ ਹੱਕ ਵਿੱਚ ਆਏ ਹੋਏ ਹੋਣ।
ਹੂੰ ਨਹੀਂ, ਕਿਹੜੇ ਕਿਹੜੇ ਮਿਸ਼ਰੀ ਕਾਲਜ ਕਿਹੜੇ ਦਾ ਪੜ੍ਹਿਆ ਹੈ ਕੁਲਦੀਪ Singh?
ਉਹ ਕਿਸ ਕਿਸੇ ਦਾ ਵੀ ਨਹੀਂ ਪੜ੍ਹਿਆ ਮੈਂ ਕਿਹਾ ਮੈਂ
ਨਹੀਂ, ਮੈਨੂੰ ਲੱਗਦਾ ਸ਼ਾਇਦ ਇਹ ਜਿਹੜਾ ਉਹ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਆ ਨਾ
ਅੰਮ੍ਰਿਤਸਰ ਵਾਲਾ।
ਅੰਮ੍ਰਿਤਸਰ ਵਾਲਾ, ਸ਼ਾਇਦ ਉੱਥੋਂ ਪੜ੍ਹਿਆ ਹੋਵੇ।
ਹਾਂਜੀ, ਨਹੀਂ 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 ਮੈਂ ਪੜ੍ਹੇ ਦੀ ਗੱਲ ਨਹੀਂ ਸੀ, ਹੋ ਸਕਦਾ, ਪਰ ਮੈਂ ਗੱਲ ਹੋਰ ਕਰ ਰਿਹਾ ਸੀਗਾ।
ਹੂੰ ਹੂੰ ਹੂੰ
ਵੀ ਇਹਦੇ ਜਥੇਦਾਰ ਬਣਨ ਦੇ ਉੱਤੇ ਕਿਸੇ ਮਿਸ਼ਨਰੀ ਕਾਲਜ ਵਾਲਿਆਂ ਨੇ ਵਧਾਈ ਨਹੀਂ ਦਿੱਤੀ ਇਹਦੇ ਨਾਲ ਖਲੋ ਕੇ। ਮੇਰਾ ਖਿਆਲ
ਉਹ ਡਰਦੇ ਹੋਣੇ ਵੀ ਧੁੰਮਿਆਂ ਤੋਂ ਹੂਰੇ ਖਾਣੇ ਆ। ਜੇ ਜੇ ਹੱਕ ਜੇ ਵਿਰੁੱਧ ਬੋਲਦੇ ਆ ਤਾਂ ਸੁਖਬੀਰ ਗਾਲਾਂ ਕੱਢੂਗਾ, ਜੇ ਹੱਕ 'ਚ ਬੋਲਦੇ ਆ ਧੁੰਮਾ ਕੱਢੂਗਾ।
ਤੋ ਮੇਰੀ ਵੀ ਗੱਲ ਨਹੀਂ ਹੈਗੀ, ਗੱਲ ਹੈਗੀ ਵਿਦੇਸ਼ਾਂ ਦੇ ਵਿੱਚ ਸਟੇਜਾਂ ਦੀ ਵੀ ਗੱਲ ਹੈਗੀ ਆ ਨਾ,
ਅਜੇ ਉਹ ਵੀ ਉਡੀਕਦੇ ਆ, ਹਾਂ ਵੀ ਪਤਾ ਨਹੀਂ ਕਿੱਧਰ ਨੂੰ ਜਾਣਾ ਕੰਮ ਜਾਣੀ ਜਿੱਧਰ ਨੂੰ।
ਕਿੱਧਰ ਨੂੰ ਜਾਣਾ ਵਾ। ਤੇ ਇਹ ਬੰਦੇ ਜਿਨ੍ਹਾਂ ਚੋਂ ਕੋਈ ਉਹਦੇ ਹੱਕ 'ਚ ਇਸ ਤਰੀਕੇ ਦੇ ਹੁਣ ਅੱਜ ਜਾਂ ਕੱਲ ਸੀਗਾ ਸ਼ਾਇਦ ਹੋਲੇ ਮਹੱਲੇ ਦਾ ਉੱਥੇ ਅਨੰਦਪੁਰ,
ਹੂੰ
ਜਾਂ ਤਾਂ ਪੰਜ ਸੱਤ ਹਜ਼ਾਰ ਮਿਸ਼ਨਰੀ ਇਕੱਠੇ ਹੋ ਕੇ ਪਹੁੰਚ ਜਾਂਦੇ ਨਾਲ ਇਹਦੇ ਉੱਥੇ ਖਲੋਂਦੇ ਜਾ ਕੇ ਵੀ ਅਸੀਂ ਤੇਰੇ ਨਾਲ ਖਲੋਤੇ ਆ।
ਹਾਂ, ਨਿਹੰਗਾਂ ਨੂੰ ਕਹਿੰਦੇ ਤੁਸੀਂ ਨਹੀਂ ਆਉਣਾ ਨਾ ਆਓ, ਅਸੀਂ ਅਸੀਂ ਖੜਦੇ ਹਾਂ।
ਆਹ ਫੇਰ ਤਾਂ ਤੁਸੀਂ ਨਾਨਕਸ਼ਾਹੀ ਕੈਲੰਡਰ ਦੀ ਗੱਲ ਕਰਦੇ ਚੰਗੇ ਵੀ ਲੱਗਦੇ ਆ, ਤੇ ਤੁਸੀਂ ਉਹਦੇ ਕਹਿੰਦੇ ਨਾਨਕਸ਼ਾਹੀ ਕੈਲੰਡਰ ਜਿਹੜਾ ਉਹ ਲਾਗੂ ਕਰੂਗਾ ਹੁਣ ਸਾਡੇ।
ਆਹੋ, ਉਹ ਤੁਹਾਡੀ ਖਾਤਰ ਹੁੱਜਾਂ ਖਾਵੇ।
ਪਰ ਦੂਸਰੇ ਪਾਸੇ ਦੂਸਰੇ ਪਾਸੇ ਇਹ ਵੀ ਗੱਲ ਹੈਗੀ ਆ ਵੀ ਲਾਂਬੇ ਹੋਣੀ ਜਾਂ ਇਹਨਾਂ ਦਾ ਡਰ ਵੱਡਾ ਹਾਈ ਆ ਕਿ ਮਿਸ਼ਨਰੀ ਵਿਚਾਰਧਾਰਾ ਦਾ, ਇਹ ਆਪਣੇ ਧੁੰਮੇ ਹੋਣਾ ਦਾ ਵੀ ਮਿਸ਼ਨਰੀ ਹੈ, ਇਸ ਵਾਸਤੇ ਇਹ ਅਕਾਲ ਤਖਤ ਦਾ ਜਥੇਦਾਰ ਜਿਹੜਾ ਨਹੀਂ ਬਣਨਾ ਚਾਹੀਦਾ।
ਹੂੰ ਜਾ
ਖੈਰ ਆਪਣਾ ਸਮਾਂ ਕਾਫੀ ਹੋ ਗਿਆ, ਮੈਂ ਥੋੜੀ ਜਿਹੀ ਗੱਲ ਹੋਰ ਕਰ ਲਵਾਂ, ਖਾਸ ਕਰਕੇ ਉਹ ਹੁਕਮਨਾਮਿਆਂ ਦੇ ਸੰਬੰਧ ਦੇ ਵਿੱਚ,
ਹਾਂਜੀ ਹਾਂਜੀ।
ਕਿਉਂਕਿ ਉਸ ਤੋਂ ਬਾਅਦ ਆਪਣੇ ਜਿਹੜਾ ਆਪਣੇ ਅਮਰਜੀਤ Singh ਹੈ ਹੈੱਡ ਆਫ ਡਿਪਾਰਟਮੈਂਟ, ਇਹਨੇ ਵੀ ਉਹ ਮੈਨੂੰ ਲੱਗਦਾ ਵੀ ਉਹ ਜਿਹੜੇ ਹੁਕਮਨਾਮੇ ਲਿਖੇ ਹੋਏ ਨਾ ਉਹਨੇ ਸਤਬੀਰ Singh ਨੇ, ਉਹ ਸ਼ਾਇਦ ਪਹਿਲਾਂ ਇਹਨਾਂ ਨੇ ਵੰਡ ਇਸ ਤਰੀਕੇ ਨਾਲ ਕੀਤੀ ਵੀ ਅੱਧੇ ਕੁ ਲਾਂਬਾ ਦੱਸੂਗਾ, ਅੱਧੇ ਕੁ ਮੈਂ ਦੱਸ ਦਿਆਂਗਾ, ਜਿੱਦਾਂ ਵੀ ਉਸੇ ਗੱਲ ਨੂੰ ਜਿੱਦਾਂ ਉਹਨੇ ਕੰਟੀਨਿਊ ਗਾਂਹ ਕੀਤਾ ਵਾ ਜਿਹੜੀ ਲਾਂਬੇ ਨੇ ਗੱਲ ਲਾਂਬਾ ਗੱਲ ਕਰਦਾ ਪਿਆ।
ਹੂੰ
ਪਰ ਕਿਉਂਕਿ ਉਹਦੀ ਜਿਹੜੀ ਸ਼ੁਰੂਆਤ ਕੀਤੀ ਜਾਂਦੀ ਹੈ ਵੀ ਪਹਿਲਾ ਹੁਕਮਨਾਮਾ ਆਇਆ ਬਾਬੇ ਬੁੱਢੇ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਾਂ ਆਇਆ ਰਾਮ। ਹਾਲਾਂਕਿ ਸਤਬੀਰ Singh ਦੇ ਤੁਸੀਂ ਕਿਤਾਬਾਂ ਪੜ੍ਹਦੇ ਆ ਨਾ, ਉਹਨੂੰ ਆਪ ਨਹੀਂ ਪਤਾ ਮੈਂ ਕੀ ਲਿਖਦਾ ਪਿਆ।
ਹਾਂਜੀ। ਹੂੰ
ਉਹਨੇ ਇੱਕ ਥਾਂ ਤੇ ਹਾਂ ਲਿਖਿਆ ਵਾ ਵੀ ਸੰਤਾਂ ਕੇ ਕਾਰਜ ਆਪ ਖਲੋਇਆ, ਵੀ ਇਹ ਹੁਕਮਨਾਮਾ ਆਇਆ ਸਭ ਤੋਂ ਪਹਿਲਾਂ।
ਆ
ਉਹਦੀਆਂ ਕਿਤਾਬਾਂ ਦੇ ਵਿੱਚ ਹੀ ਇੱਕ ਜਗ੍ਹਾ ਤੇ ਇਹ ਵੀ ਲਿਖਿਆ ਹੋਇਆ ਵੀ ਜਦੋਂ ਪਹਿਲਾ ਹੁਕਮਨਾਮਾ ਆਇਆ ਤਾਂ ਉਹ ਤੋਂ ਆਇਆ ਸੀ ਵਿੱਚ ਕਰਤਾ ਪੁਰਖ ਖਲੋਆ ਬਾਲ ਦਾ ਮਿੰਗਾ ਹੋ।
ਹੂੰ
ਵੀ ਉਹਨੂੰ ਇੱਥੋਂ ਲੱਗਦਾ ਵੀ ਖੁਦ ਨਹੀਂ ਪਤਾ ਵੀ, ਨਾਲੇ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਵੀ ਉਸ ਵੇਲੇ ਹੁਕਮਨਾਮਾ ਕਿਹੜਾ ਆਇਆ।
ਆਹ
ਮੈਨੂੰ ਲੱਗਦਾ ਵਾ ਇਹ ਗੱਲ ਵੀ ਅਸੀਂ ਉਦੋਂ ਪ੍ਰਚਾਰਨੀ ਸ਼ੁਰੂ ਕੀਤੀ ਆ ਜਦੋਂ ਅਸੀਂ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਵਾਲਾ ਸੰਕਲਪ ਜਿਹੜਾ ਹੈਗਾ ਉਹਨੂੰ ਪ੍ਰਚਾਰਨਾ ਸ਼ੁਰੂ ਕੀਤਾ।
ਹੂੰ
ਹਾਲਾਂਕਿ ਸਾਰੇ ਵਿਦਵਾਨ ਇਸ ਗੱਲ ਨੂੰ ਜਾਣਦੇ ਆ
ਯਾ
ਵੀ ਇਹ ਦੋਹਰਾ ਜਿਹੜਾ ਪਹਿਲਾਂ ਪ੍ਰਹਿਲਾਦ Singh ਨੇ ਲਿਖਿਆ ਸੀ ਉਹਦੇ ਵਿੱਚ ਇਹ ਪੰਕਤੀਆਂ ਨਹੀਂ ਸੀ ਵੀ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਉਹਦੇ ਵਿੱਚ ਇਹ ਤਾਂ ਸੀਗਾ ਵੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਅੱਗੇ ਸੀਗਾ ਵੀ ਗੁਰੂ ਖਾਲਸਾ ਮਾਨਿਓ ਪ੍ਰਗਟ ਗੁਰਾਂ ਕੀ।
ਯਾ ਗੁਰਾਂ ਕੀ ਦੇਹ ਯਾ
ਔਰ ਆਪ ਇਹ ਸਾਡੇ ਵਿਦਵਾਨ ਦੱਸਦੇ ਆ ਵੀ ਇਹ ਗਿਆਨੀ ਗਿਆਨ Singh ਨੇ ਇਹ ਪੰਕਤੀਆਂ ਚੇਂਜ ਕੀਤੀਆਂ ਵਾ।
ਦੋਹਰਾ ਉਹਦਾ ਲਿਖਿਆ ਦੋਹਰਾ ਹੈ ਜਿਹੜਾ ਹੁਣ ਪੜ੍ਹਦੇ ਹਾਂ ਅਸੀਂ।
ਹਾਂ, ਪਹਿਲਾਂ ਪ੍ਰਹਿਲਾਦ Singh ਦਾ ਲਿਖਿਆ ਹੋਇਆ, ਉਸ ਤੋਂ ਬਾਅਦ ਗਿਆਨੀ ਗਿਆਨ Singh ਦੇ ਨਾਲ ਜਦੋਂ ਭਾਈ ਵੀਰ Singh ਨੇ ਹੇਰਾਫੇਰੀ ਕੀਤੀ ਹੈ, ਬੇਈਮਾਨੀ ਕੀਤੀ ਆ, ਉਹਦਾ ਲਿਖਿਆ ਹੋਈਆਂ ਲਿਖਤਾਂ ਜਿਹੜੀਆਂ ਉਹ ਚੋਰੀ ਕੀਤੀਆਂ।
ਆਹ
ਉਸ ਵੇਲੇ ਗਿਆਨੀ ਗਿਆਨ Singh ਨੇ ਆਖਿਆ ਵਾ ਵੀ ਜੇ ਇਹ ਲਿਖਿਆ ਨਾ ਵੀ ਗੁਰੂ ਖਾਲਸਾ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਵੀ ਗੁਰੂ ਖਾਲਸਾ, ਜੇ ਭਾਈ ਵੀਰ Singh ਵਰਗਾ ਖਾਲਸਾ ਆ ਫਿਰ ਇਹ ਨਹੀਂ ਕਹਿਣਾ ਚਾਹੀਦਾ ਵੀ ਗੁਰੂ ਖਾਲਸਾ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਫਿਰ ਕਹਿਣਾ ਚਾਹੀਦਾ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ।
ਹੂੰ ਆਹ ਜਾ
ਯਾਨੀ ਕਿ ਭਾਈ ਵੀਰ Singh ਤੋਂ ਸਤਾਇਆ ਹੋਇਆਂ ਨੇ ਇਹ ਗੱਲ ਆਖੀ ਵੀ ਗੁਰੂ ਖਾਲਸੇ ਨੂੰ ਪ੍ਰਗਟ ਗੁਰਾਂ ਕੀ ਦੇਹ ਨਾ ਕਹੋ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਆਖੋ।
ਹੂੰ
ਤੇ ਜੇ ਉਸੇ ਤਰੀਕੇ ਦੇ ਨਾਲ ਉਸੇ ਨੁਕਤੇ ਤੋਂ, ਜਿਸ ਨੁਕਤੇ ਤੋਂ ਗਿਆਨ Singh ਭਾਈ ਵੀਰ Singh ਨੂੰ ਵੇਖਦਾ ਪਿਆ, ਜੇ ਉਸੇ ਨੁਕਤੇ ਤੋਂ ਅੱਜ ਦੇ ਇਹਨਾਂ ਵਿਦਵਾਨਾਂ ਨੂੰ ਦੇਖੀਏ ਤੇ ਫਿਰ ਵੀ ਸਾਨੂੰ ਇਹ ਕਹਿਣਾ ਪਏਗਾ ਵੀ ਇਹੋ ਜਿਹਾ ਖਾਲਸਾ ਗੁਰੂ ਦੀ ਪ੍ਰਗਟ ਦੇ ਥੋੜੀ ਹੋ ਸਕਦਾ ਜਿੱਦਾਂ ਦੇ ਲਾਂਬੇ ਹੋਣੀ ਆ, ਜਿੱਦਾਂ ਇਹ ਜਿਸ ਤਰੀਕੇ ਦੇ ਨਾਲ ਇਹ ਹੇਰਾਫੇਰੀਆਂ, ਇਹ ਬੇਈਮਾਨੀਆਂ, ਕਮੀਨਗੀਆਂ ਕਰਦੇ ਪਏ ਆ।
ਜਾ ਹੂੰ ਜਾ
ਪਰ ਕਿਉਂਕਿ ਅਸੀਂ ਉੱਥੇ ਇਹਦੀ ਜਗ੍ਹਾ ਤੇ ਉਸ ਵੇਲੇ ਦੇ ਜਿਹੜੇ ਮੌਜੂਦਾ ਵਿਗੜੇ ਹੋਏ ਸਿੱਖ ਸੀਗੇ, ਜਿਹੜੇ ਖਾਲਸਾ ਅਖਵਾਉਣ ਵਾਲੇ ਸੀ, ਉਹਨਾਂ ਤੋਂ ਦੁਖੀ ਹੋਇਆਂ ਨੇ ਉਹ ਪੰਕਤੀਆਂ ਬਦਲ ਕੇ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਕਹਿਣਾ ਸ਼ੁਰੂ ਕਰ ਦਿੱਤਾ।
ਹੂੰ ਜਾ ਆਹ
ਫਿਰ ਉਸੇ ਸੰਕਲਪ ਨੂੰ ਹੋਰ ਲੋਕਾਂ ਦੇ ਵਿੱਚ ਪਰਪੱਕ ਕਰਨ ਵਾਸਤੇ ਵੀ ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਕੀ ਦੇਹ ਆ, ਹਾਜ਼ਰ ਨਾਜ਼ਰ ਗੁਰੂ ਸਾਹਿਬ ਆ, ਉਸ ਗੱਲ ਨੂੰ ਹੋਰ ਜ਼ਿਆਦਾ ਪ੍ਰਚਾਰਨ ਵਾਸਤੇ ਸਾਨੂੰ ਇਹੋ ਜਿਹੀਆਂ ਕਹਾਣੀਆਂ ਜਿਹੜੀਆਂ ਹੋਰ ਸਾਨੂੰ ਜੋੜਨੀਆਂ ਪਈਆਂ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਹੁਕਮਨਾਮਾ ਆਉਂਦਾ, ਇਹ ਗੁਰੂ ਸਾਹਿਬ ਪ੍ਰਤੱਖ ਰੂਪ ਦੇ ਵਿੱਚ ਆਪਣਾ ਹੁਕਮ ਜਿਹੜਾ ਸੁਣਾ ਰਹੇ ਹੁੰਦੇ।
ਹੂੰ ਜੋੜਨੀਆਂ ਪਈ। ਹੂੰ
ਉਹਦੇ ਵਾਸਤੇ ਫਿਰ ਇਹ ਦਿੱਤਾ ਵੀ ਪਹਿਲਾ ਹੁਕਮਨਾਮਾ ਆ ਆਇਆ। ਇੱਕ ਉਹਨਾਂ ਦੱਸਿਆ ਵੀ ਜਦੋਂ ਆਪਣੇ ਹਜੂਰ ਸਾਹਿਬ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਦਿੱਤੀ ਆ, ਵੀ ਉਦੋਂ ਹੁਕਮਨਾਮਾ ਆਇਆ ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਉਹ ਹੁਕਮਨਾਮਾ ਆਇਆ ਮਾਰੂ ਰਾਗ ਦਾ।
ਆਹ ਹਾਂਜੀ।
ਹਾਲਾਂਕਿ ਬਹੁਤਾਤ ਦੇ ਵਿੱਚ ਅਜੇ ਇਸ ਗੱਲ ਦਾ ਵੀ ਝਗੜਾ ਹੈਗਾ ਵਾ, ਇਸ ਗੱਲ ਦੇ ਉੱਤੇ ਵੀ ਇੱਕ ਮਤ ਨਹੀਂ ਹੋਏ ਸਾਡੇ ਲੋਕ ਵੀ ਜਦੋਂ ਗੁਰੂ ਗੋਬਿੰਦ Singh ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਆ, ਉਸ ਵੇਲੇ ਗੁਰੂ ਗ੍ਰੰਥ ਸਾਹਿਬ ਦਾ ਉੱਥੇ ਪ੍ਰਕਾਸ਼ ਹੈਗਾ ਵੀ ਸੀ ਕਿ ਨਹੀਂ ਹੈਗਾ ਸੀ।
ਹੂੰ ਨਹੀਂ ਸੀ। ਹਾਂ।
ਉਸ ਵੇਲੇ ਹਜੂਰ ਸਾਹਿਬ ਦੇ ਅੰਦਰ, ਨੰਦੇੜ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੀੜ ਹੈ ਵੀ ਸੀ ਕਿ ਨਹੀਂ ਹੈ ਸੀ।
ਹੂੰ
ਕੁਝ ਲੇਖਕ ਮਿਸ਼ਨਰੀ ਵਿਚਾਰਧਾਰਾ ਦੇ ਇੱਥੋਂ ਤੱਕ ਕਹਿੰਦੇ ਆ ਵੀ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਨਹੀਂ ਸੀ।
ਉਹ ਸੈਂਸ ਵੀ ਨਹੀਂ ਬਣਦੀ ਜੀ ਉੱਥੇ ਜਿਸ ਤਰੀਕੇ ਨਾਲ ਉਹ ਗਏ ਆ, ਥੋੜ੍ਹੇ ਜਿਹਾ ਸਿੱਖਿਆ ਨਾਲ ਉੱਥੇ ਇਦਾਂ ਥੋੜ੍ਹੀ ਵੀ ਨਵੀਂ ਜਗ੍ਹਾ ਖੋਲ੍ਹਣ ਚੱਲ ਗਏ, ਇੱਥੋਂ ਦਮਦਮਾ ਸਾਹਿਬ ਤੋਂ ਸਿੱਧੇ ਜਾ ਕੇ ਵੀ ਉੱਥੇ ਜਾ ਗੁਰਦੁਆਰਾ ਖੋਲੀਏ।
ਹੂੰ ਬਿਲਕੁਲ ਬਿਲਕੁਲ। ਫਿਰ ਹੋਰ ਦੇਖੋ, ਹੁਣ ਉਹ ਹੁਕਮਨਾਮਾ ਜਿਹੜਾ ਖੁੱਲਿਆ ਕਰਮ ਕਿਰਪਾ ਭਈ ਠਾਕਰ ਜਿਹੜਾ ਹੈਗਾ ਇੱਕ ਹਜ਼ਾਰ ਪੰਨੇ ਤੇ ਆ ਅਜੋਕਾ ਸਰੂਪ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ।
ਉਹ ਜਿਸ ਹੂੰ
ਆਮ ਕਰਕੇ ਜਦੋਂ ਹੁਕਮਨਾਮਾ ਲੈਂਦੇ ਛੇ ਸੌ ਤੋਂ ਲੈ ਕੇ ਅੱਠ ਸੌ, ਸਾਢੇ ਅੱਠ ਸੌ, ਪੰਜ ਸੌ ਤੋਂ ਅੱਠ ਸੌ ਦੇ ਵਿੱਚ ਵਿੱਚ ਆਉਂਦਾ ਵਾ।
ਆਹ
ਵੀ ਉਚੇਚੇ ਤੌਰ ਤੇ ਇੱਕ ਪਾਸੇ ਜਾ ਕੇ ਤੁਸੀਂ ਹੁਕਮਨਾਮਾ ਲਿਆ ਹੋਵੇ, ਉਹ ਕੋਈ ਬਹੁਤੀ ਸੈਂਸ ਨਹੀਂ ਬਣਦੀ ਇਸ ਗੱਲ।
ਹੂੰ ਜਾ
ਫਿਰ ਇੱਕ ਉਦਾਹਰਨ ਦਿੱਤੀ ਹੈ ਉਹਨੇ ਵੀ ਜਦੋਂ ਆਪਣੇ ਗੁਰਦਿੱਤ Singh, ਬਾਬਾ ਗੁਰਦਿੱਤ Singh ਜਿਹੜਾ ਕਾਮਾਗਾਟਾ ਮਾਰੂ ਜਹਾਜ਼ ਵਾਲੇ ਸੀਗੇ,
ਹੂੰ ਆਹ ਹੂੰ ਹੂੰ
ਵੀ ਜਦੋਂ ਕਾਮਾਗਾਟਾ ਮਾਰੂ ਜਹਾਜ਼ ਲੈ ਕੇ ਉਹਨਾਂ ਨੇ ਕੈਨੇਡਾ ਦੀ ਧਰਤੀ ਤੇ ਆਉਣਾ ਸੀਗਾ, ਬਾਏ ਕੀਤਾ ਜਦੋਂ ਉਹਨਾਂ ਨੇ ਉਹ ਜਹਾਜ਼,
ਆਹ
ਉਸ ਵੇਲੇ ਉਹਨਾਂ ਨੇ ਹੁਕਮਨਾਮਾ ਲਿਆ ਤੁਰਨ ਤੋਂ ਪਹਿਲਾਂ ਕਹਿੰਦਾ।
ਹੂੰ
ਯਾਨੀ ਕਿ ਇੱਥੇ ਤਾਂ ਚੋਰੀ ਬਿਲਕੁਲ ਹੰਡਰਡ ਪਰਸੈਂਟ ਫੜ ਹੁੰਦੀ ਇਹਨਾਂ ਲੋਕਾਂ ਦੀ, ਸਾਡੇ ਵਿਦਵਾਨਾਂ ਦੀ।
ਯਾ
ਕਹਿੰਦੇ ਵੀ ਉਸ ਵੇਲੇ ਹੁਕਮਨਾਮਾ ਆਇਆ ਵੀ ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖੜੇ।
ਹੂੰ
ਹੁਣ ਇਹ ਹੁਕਮਨਾਮਾ ਜਿਹੜਾ ਹੈਗਾ ਵਾ ਸ਼੍ਰੀ ਰਾਗ ਦੇ ਅੰਦਰ ਮੇਰੇ ਖਿਆਲ ਸੱਠ ਸੱਤਰ ਅੱਸੀ ਪੰਨੇ ਦੇ ਆਸ-ਪਾਸ ਆਉਂਦਾ ਵਾ।
ਹੂੰ
ਵੀ ਕਿਹੜੇ ਤਰੀਕੇ ਦੇ ਨਾਲ ਇਹ ਹੁਕਮਨਾਮਾ ਆਇਆ ਹੋਏਗਾ ਉਸ
ਹੂੰ
ਸ਼ੁਰੂ ਦੇ ਵਿੱਚ ਇੱਕ ਪਾਸੇ ਤੇ ਉੱਤੇ ਹੀ ਇਹ ਹੁਕਮਨਾਮਾ ਜਿਹੜਾ ਹੈਗਾ ਗੁਰੂ ਗ੍ਰੰਥ ਸਾਹਿਬ ਦੇ ਇਹ ਆਉਂਦਾ ਵਾ।
ਹੂੰ
ਇਹ ਹੁਕਮਨਾਮਾ ਤਾਂ ਜਿਸ ਤਰੀਕੇ ਦੇ ਨਾਲ ਤੁਸੀਂ ਮੁੱਖ ਵਾਕ ਲੈਂਦੇ ਆ, ਉਹ ਮੁੱਖ ਵਾਕ ਦੀ ਰੇਂਜ ਦੇ ਵਿੱਚ ਹੀ ਇਹ ਹੁਕਮਨਾਮਾ ਕਿਸੇ ਤਰੀਕੇ ਦੇ ਨਾਲ ਨਹੀਂ ਆਉਂਦਾ ਪਿਆ।
ਹੂੰ